ਪੰਜਾਬ ਦੇ ਵਿੱਚ ਗਰੀਬ ਲੋਕਾਂ ਦੇ ਰਾਸ਼ਨ卡 ਕੱਟਨੇ ਜਿਨ੍ਹਾਂ ਨੂੰ ਫਰੀ ਰਾਸ਼ਨ ਮਿਲਦਾ ਸੀਗਾ ਔਰ ਇਹ ਬਹਾਨਾ ਕੀ ਬੜਾਇਆ ਜਾ ਰਿਹਾ ਕਿ ਉਹ ਨਾ ਕੋ ਛੋਟੀ ਗੱਡੀ ਆ ਜੀ ਉਹਨਾਂ ਦੀਆਂ ਟੈਕਸ ਰਕਮਾਂ ਦੇਖੀਆਂ ਜੀ ਉਹਨਾਂ ਕੋਲ ਕੋ ਖੇਤ ਆ ਜੀ ਇਸ ਕਰਕੇ ਉਹ ਬੰਦੇ ਜਿਹੜਾ ਇਹਦਾ ਹੱਕ ਦੀ ਉਹਨਾਂ ਦਾ ਬੰਦਾ ਸੋ ਐਸ ਵੇਲੇ ਐਸ ਸਮੇਂ ਤੇ ਤੁਸੀਂ ਕਿਰਪਾ ਨਾਲ ਬੀਜੇਪੀ ਇੱਦਾਂ ਦੀ ਮਾਤ ਕਰ ਰਹੀ ਹੈ ਇੱਦਾਂ ਦਾ ਧੱਕਾ ਕਰ ਰਹੀ ਹੈ ਇਹ ਬਹੁਤ ਹੀ ਜਿਹੜਾ ਨਿੰਦਣਯੋਗ ਹੈ ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਅਸੀਂ ਇਸ चीज ਦੀ ਨਿੰਦਾ ਕਰਦੇ ਹਾਂ ਔਰ ਇਹ ਜਿਹੜਾ 10 ਲੱਖ ਗਰੀਬ ਲੋਕਾਂ ਦੇ ਜਿਹੜੇ ਕਾਰਡ ਕੱਟੇ ਜਾਵੇਗਾ ਇਹ ਸਦਾ ਬਹਾਨਾ ਹੈ ਇਸ ਬਹਾਨੇ ਦੇ ਪਿੱਛੇ ਉਹ ਪੰਜਾਬ ਸਰਕਾਰ ਨੂੰ ਜਿਹੜਾ ਕਮਜ਼ੋਰ ਕਰਨਾ ਚਾਹੁੰਦੇ ਆ ਪੰਜਾਬ ਸਰਕਾਰ ਦੇ ਅੰਗੇਸ਼ ਲੋਕਾਂ ਦੀ ਰਾਏ ਬਣੇ ਉਹ ਚਾਹੁੰਦੇ ਆ ਇਸ ਕਰਕੇ ਅਸੀਂ ਇਸ ਫੈਸਲੇ ਦੀ ਜਿਹੜੀ ਆ ਉਹ ਨਿੰਦਾ ਕਰਦੇ ਆ ਅਸੀਂ ਇਹ ਮੰਗ ਕਰਦੇ ਆ ਕਿ ਜਿਹੜੇ ਇਹ ਕਾਗ ਕੱਟਣ ਵਾਲਾ ਉਹਨਾਂ ਨੇ ਫੈਸਲਾ ਅੱਜ ਭੇਜਿਆ ਇਹਨੂੰ ਵਾਪਸ ਲੈਣਾ ਚਾਹੀਦਾ ਅਸੀਂ ਤਾਂ ਪਹਿਲਾਂ ਹੀ ਆਲਰੇਡੀ ਪੰਜਾਬ ਸਰਕਾਰ ਜਿਹੜੀ ਆ ਹਰ ਹਿੱਲਾ ਕਾਦੀਆ ਕਿ ਗਰੀਬ ਜਿਹੜਾ ਬਹੁਤ ਮੁਸ਼ਕਲ ਦੇ ਨਾਲ ਆਪਣਾ પેટ ਭਰਦਿਆ ਉਹਨਾਂ ਨੂੰ ਰਾਸ਼ਨ ਦੇਣਾ ਦਿੱਤਾ ਜਾਵੇ ਔਰ ਬਹੁਤ ਸਾਰੇ ਇਲਾਕਿਆਂ ਦੇ ਲੋਕ ਜਿਹੜੇ ਪਹਿਲਾਂ ਕਾਰਡ ਕੱਤੇ ਗਏ ਸੀਗੇ ਸਾਡੀ ਸਰਕਾਰ ਨੇ ਕਾੜ ਪੜਾਵੀ ਹੈ ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਇਹਨਾਂ ਦੇ ਇੱਕ ਨਵਾਂ ਫਰਮਾਨ ਜਿਹੜਾ ਅੱਜ ਜਾਰੀ ਕਰ ਦਿੱਤਾ ਇੱਕ ਤੇ ਮੈਂ ਤੁਹਾਡੇ ਰਾਹੀਂ ਇਹ ਜਿੰਦ ਸਰਕਾਰ ਨੂੰ ਕਹਿਣਾ ਚਾਹੁੰਦਾ ਸੀਗਾ ਕਿ ਉਹ ਆਪਣਾ ਇਹ ਜਿਹੜਾ ਫੈਸਲਾ ਇਹ ਜਿਹੜਾ ਸਾਡੇ ਤੇ ਪੰਜਾਬ ਤੇ ਠੋਸ ਰਿਹਾ ਇਹ ਉਹਨਾਂ ਨੂੰ ਵਾਪਸ ਲੈਣਾ ਚਾਹੀਦਾ ਔਰ ਮੈਂ ਦੇਖਿਆ ਮੈਂ ਦੇਖ ਰਿਹਾ ਹੀਗਾ ਸਵੇਰੇ ਇਹ ਦੇਸ਼ ਚੋਕ ਕਿਤੇ ਵੀ ਇਹ ਫਰਮਾਨ ਜਾਰੀ ਨਹੀਂ ਹੋਇਆ ਇਹ ਕੱਲੇ ਪੰਜਾਬ ਫਰਮਾਨ ਜਾਰੀ ਕਰਤਾ ਕਿ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਉਹਨੂੰ ਮਤਲਬ ਜਿਹੜਾ ਕਮਜ਼ੋਰ ਕੀਤਾ ਜਾਵੇ ਉਹਦੇ ਵਿਰੋਧ ਲੋਕਾਂ ਦਾ ਰੋਹ ਜਿਹੜਾ ਉਹਨੂੰ ਛਾਲਿਆ ਜਾਵੇ ਇਸ ਕਰਕੇ ਇਹ ਉਹਨਾਂ ਦੀ ਇੱਕ ਘਟਿਆ ਹੱਥ ਕੱਢਾ ਜਿਹੜਾ ਅਸੀਂ ਪੰਜਾਬ ਦੇ ਵਿੱਚ ਜਿਹੜਾ ਉਹ ਨਹੀਂ ਚੱਲਣ ਬਿਆ ਦੁਜਾ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨਾਂ ਤੋਂ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਬੀਜਪੀ ਦੇ ਵਰਕਰ ਜਿਹੜੇ ਉਹ ਵਕ ਵਕ ਥਾਵਾਂ ਦੇ ਉੱਤੇ ਕੈਂਪ ਲਾਵੇ ਉਹ ਕੈਂਪਾਂ ਦੇ ਵਾਈ ਲੋਕਾਂ ਦੇ ਕੋਲੋਂ ਲੋਕਾਂ ਫਾਰਮ ਭੜਾ ਕੇ ਉਹਨਾਂ ਕੋਲੋਂ ਬੈਂਕਾਂ ਦੀ ਜਾਣਕਾਰੀ ਉਹਨਾਂ ਕੋਲੋਂ ਉਹਨਾਂ ਦੇ ਘਰ ਦੀ ਜਾਣਕਾਰੀ ਵੀ ਉਹਨਾਂ ਦੇ ਵਾਹ ਸੰਕਾਰ ਦੀ ਜਾਣਕਾਰੀ ਉਹਨਾਂ ਦੇ ਆਧਾਰ ਕਾਰਡ ਦੀ ਜਾਣਕਾਰੀ ਜਿਹੜੀ ਆ ਉਹ ਲੈ ਰਹੇ ਉਹ ਬਹੁਤ ਹੀ ਗਲਤ ਇੱਕ ਜਿਹੜਾ ਕੰਮ ਹੈ ਪੰਜਾਬ ਦੇ ਵਿੱਚ ਹੋ ਰਿਹਾ ਹੈ ਬਹੁਤ ਹੀ ਗਲਤ ਕੰਮ ਹੈ ਕਿਉਂਕਿ ਜੇ ਕੇਂਦਰ ਸਰਕਾਰ ਦੀ ਕੋਈ ਵੀ ਸਕੀਮ ਹੈ ਕੇਂਦਰ ਸਰਕਾਰ ਨੇ ਕੋਈ ਆਪਣੇ ਦੇਸ਼ ਦੇ ਲੋਕਾਂ ਨੂੰ ਕੋਈ ਰਾਹਤ ਦੇਣੀ ਹੈ ਕੋਈ ਸਕੀਮ ਲਾਗੂ ਕਰਨੀ ਹੈ ਉਹ ਤੁ ਨੂੰ ਉਸ ਸੂਬੇ ਦੀ ਸਰਕਾਰ ਦੇ ਥਰੂ ਹੋਣੀ ਚਾਹੀਦੀ ਹੈ ਨਾ ਕਿ ਭਾਜਪਾ ਦੇ ਜਿਹੜੇ ਬੰਦੇ ਬੀਜੇਪੀ ਦੇ ਬੰਦੇ ਕੈਂਪ ਲਾ ਕੇ ਜਿਹੜਾ ਉਹ ਪੰਜਾਬ ਦੇ ਵਿੱਚ ਇਦਾਂ ਦੇ ਫਾਰਮ ਭਰ ਕੇ ਤੁਹਾਨੂੰ ਆ ਲੈਦਾਂਗੇ ਜੀ ਤੁਹਾਨੂੰ ਆ ਲੈਦਾਂਗੇ ਜੀ ਬੀਜੇਪੀ ਆ ਕਰ ਰਹੀ ਹੈ ਜੀ ਬੀਜੇਪੀ ਉਹ ਕਰ ਰਹੀ ਆ ਇਹ ਸਾਡਾ ਇੱਕ ਜਿਹੜਾ ਝੂਠ ਦਾ ਪਲੰਡਾ ਔਰ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਸਾਡੇ ਕੋਲ ਕਿ ਜਿਹੜੀ ਲੋਕਾਂ ਕੋ ਫਿੰਗਰਪ੍ਰਿੰਟ ਲੋਕਾਂ ਕੋ ਅੰਗੂਠੇ ਲਵਾਏ ਕੇ ਲੋਕਾਂ ਦੀ ਜਾਣਕਾਰੀ ਲਈ ਗਈ ਬਹੁਤ ਸਾਰੇ ਥਾਵਾਂ ਤੇ ਲੋਕਾਂ ਨੇ ਬਿਤਾਇਆ ਨੇ ਕਿਹਾ ਜੀ ਬਾਅਦ ਦੇ ਵਿੱਚ ਸਾਡਾ ਬੈਂਕਾਂ ਦੇ ਵਿੱਚ ਸਾਡਾ ਦੂਜੀਆਂ ਥਾਵਾਂ ਦੇ ਉੱਤੇ ਜਿਹੜੀ ਫਗੰਸ ਵਸੇ ਆ ਰਹੀ ਐ ਇਸ ਕਰਕੇ ਇਹ ਜਿਹੜਾ ਕੰਮ ਉਕਾਵੇ ਇਸ ਕੰਮ ਨੂੰ ਅਸੀਂ ਬਾਲਾ ਜਿਹੜਾ ਬੰਦ ਵੀ ਕਰਦੇ ਨਿੰਦਾ ਵੀ ਕਰਦੇ ਔਰ ਲੋਕਾਂ ਨੂੰ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਤੋਂ ਕਿਉਂਕਿ ਮੀਡੀਆ ਜਿਹੜਾ ਹਰ ਘਰ ਦੇ ਵਿੱਚ ਜਾਂਦਾ ਤੁਹਾਡੇ ਤੋਂ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਬੀਜੇਪੀ ਵਾਲੇ ਚੋਦ ਚੱਕਿਆਂ ਤੋਂ ਬਚ ਕੇ ਰਹਿਣਾ ਇਹ ਜਿਹੜੇ ਲੋਕਲ ਲੈਵਲ ਦੇ ਉੱਤੇ ਜਿਹੜੇ ਬੰਦੇ ਕੈਂਪ ਲਾਵੇ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਕੋਈ ਕੇਂਦਰ ਸਰਕਾਰ ਦੀ ਸਕੀਮ ਹੈ ਤੋਂ ਪੰਜਾਬ ਸਰਕਾਰ ਦੇ ਥਰੂ ਆਉਂ ਪੰਜਾਬ ਸਰਕਾਰ ਨੂੰ ਕਹਿ ਕਿਆ ਸਭੀ ਸਕੀਮ ਲਾਗੂ ਕਰੋ ਇਹ ਕੋਈ ਧਾਕਰ ਨਹੀਂ ਕਿ ਕੋਈ ਪਾਰਟੀ ਦਾ ਵਰਕਰ ਜਾ ਕੇ ਜਿਹੜਾ ਉਹ ਲਾਗੂ ਕਰਦਾ ਫਿਰੇ ਇਹ ਇਹ ਮੈਂ ਤੁਹਾਨੂੰ ਜਿਹੜਾ ਉਹ ਕਿਹੜਾ ਚਾਹੁੰਦਾ ਸੀਗਾ ਅੱਜ ਇੱਕ ਜਿਹੜੀ ਹੋ ਨਿਊਜ਼ ਵੀ ਤੁਸੀਂ ਦੇਖੀ ਕਿ ਇੱਕ ਕਾਨੂੰਨ ਜਿਹੜਾ ਇਹ ਉਹ ਭਾਪੀ ਕੇਂਦਰ ਸਰਕਾਰ ਜਿਹੜੀ ਲੈ ਕੇ ਆ ਰਹੀ ਹੈ ਕਿ ਮੰਤਰੀ ਪ੍ਰਧਾਨ ਮੰਤਰੀ ਮੁੱਖ ਮੰਤਰੀ ਜੋ ਵੀ ਹੈ ਕਿ ਜਿਹੜਾ 3 ਮਹੀਨੇ ਉਹ ਦੇਲ ਦੇ ਵਿੱਚ ਇੱਕ ਮਹੀਨਾ ਦੇਲ ਦੇ ਵਿੱਚ ਰਹਿੰਦਾ ਤੇ ਬਾਅਦ ਦੇ ਵਿੱਚ ਉਹਨੂੰ ਕੁਰਸੀ ਤੋਂ ਜਿਹੜਾ ਢਾ ਦਿੱਤਾ ਜਾਂਦਾ ਇਹ ਵੀ ਆਪਣੇ ਬਦੌਧੀਆਂ ਨੂੰ ਪੁੱਦਨ ਵਾਸਤੇ ਭਾਜਪੀ ਦੀ ਇੱਕ ਬਹੁਤ ਵੱਡੀ ਚਾਲ ਹੈ ਉਹਦੀ ਇੱਕ ਮੈਂ ਮਿਸਾਲ ਤੁਹਾਨੂੰ ਦੇਣੀ ਚਾਹੁੰਦਾ ਕਿ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਸਾਡੀ ਪਾਰਟੀ ਦੇ ਇੱਕ ਵੱਡੇ ਆਗੂ ਸਤਿੰਦਰ ਜੈਨ ਨੂੰ 2 ਸਾਲ ਜੇਲ੍ਹ ਦੇ ਵਿੱਚ ਰੱਖਿਆ ਉਹ 2 ਸਾਲ ਬਾਅਦ ਥੋੜਾ ਆ ਕੇ ਸੀਬੀਆਈ ਨੇ ਕਹਿਤਾ ਜੀ ਉਹਨਾਂ ਦੇ ਖਿਲਾਫ ਤਾਂ ਕੁਝ ਮੁੱਦੀ ਨਹੀਂ ਉਹਨਾਂ ਦਾ ਕੇਸ ਮਤਲਬ ਆਪਕੋ ਹੋ ਗਿਆ ਦੱਸੋ 2 ਸਾਲ ਸਤਿੰਦਰ ਜੈਨ ਜੀ ਨੂੰ ਕਿਉਂ ਰੱਖਿਆ ਗਿਆ ਜੇਲ੍ਹ ਦੇ ਵਿੱਚ ਜੇ ਉਹਨਾਂ ਦਾ ਕੋਈ ਸਬੂਤ ਨਹੀਂ ਸੀ ਕਿਹੜੀ ਗੱਲੋਂ ਰੱਖਿਆ ਗਿਆ ਸੋ ਇਦਾਂ ਦੇ ਕਾਨੂੰਨ ਵੜਾ ਕੇ ਕੇਂਦਰ ਸਰਕਾਰ ਬੀਜੇਪੀ ਮੋਦੀ ਅਮਿਤ ਸ਼ਾ ਉਹ ਆਪ ਆਪਣੇ ਵਿਰੋਧੀ ਨੂੰ ਕੇ ਮਾ ਕੇ ਬਾੰਗੇ ਜੇਲ੍ਹ ਚ ਡਾਲ ਕੇ ਜੇ ਫਟ ਕੇ ਉਹਨਾਂ ਦੇ ਕੋਲੋਂ ਉਹਨਾਂ ਦਾ ਜਿਹੜਾ ਸਿਆਸੀ ਕੈਰੀਅਰ ਖਤਮ ਕਰਨਾ ਚਾਹੁੰਦੇ ਤੇ ਉਹ ਉਹਨਾਂ ਦੇ ਕੋਲ ਜਿਸ ਵੀ ਉਹ ਆਉਂਦੇ ਤੇ ਕੋ ਮੰਤਰੀ ਆ ਮੁੱਖ ਮੰਤਰੀ ਆ ਉਨਰਾਂ ਉੱਦ ਜਿਹੜਾ ਕੋਣਾ ਚਾਉਂਦੇ ਆ ਸੋ ਇਹ ਜਿਹੜਾ ਕਾਨੂੰਨ ਆਵਿਆ ਇਸ ਕਾਨੂੰਨ ਦੀ ਵੀ ਅਸੀਂ ਮੱਲਾ ਕੋ ਨਿੰਦਾ ਕਰਦੇ ਆ ਔਰ ਇਹ ਤਾਨਾਸ਼ਾਈ ਵਾਲੇ ਪਾਸੇ ਮਤਲਬ ਬੀਜੇਪੀ ਇੱਕ ਤਾਨਾਸ਼ਾਈ ਵਾਲੇ ਪਾਸੇ ਵੱਧ ਗਈ ਹੈ ਕਿ ਦੇਸ਼ ਦੇ ਅੰਦਰ ਕਿਸੇ ਨੂੰ ਵੀ ਆਪਣੇ ਖਿਲਾਫ ਜਿਹੜਾ ਬੋਲਣ ਦੀ ਜਿਹੜਾ ਕਿਸੇ ਵੀ ਆਪਣੇ ਵਿਰੋਧੀ ਨੂੰ ਹੱਥ ਤੜਾ ਕੁੱਟਲ ਦਿਓ ਚਾਹੇ ਉਹ ਮੁੱਖ ਮੰਤਰੀ ਹੈ ਚਾਹੇ ਉਹ ਮੰਤਰੀ ਹੈ ਸੋ ਇਸ ਕਾਨੂੰਨ ਦੀ ਅਸੀਂ ਜਿਹੜਾ ਲੋਕ ਸਭਾ ਚ ਲੈ ਕੇ ਆਵੇ ਉਹਦੀ ਅਸੀਂ ਨਿੰਦਾ ਕਰਦੇ ਆ ਮੈਂ ਇਹ ਦੋ ਤਿੰਨ ਪੁਆਇੰਟ ਜਿਹੜੇ ਆ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ ਆ ਤੁਹਾਡੇ ਵਾਂਗ ਪੰਜਾਬ ਦੇ ਤੇ ਦੇਸ਼ ਦੇ ਲੋਕਾਂ ਨੂੰ ਜਿਹੜਾ ਉਹ ਦੱਸਣਾ ਚਾਹੁੰਦਾ ਸੀਗਾ